ਜਦੋਂ ਪਹਿਲੀ ਟੇਪ ਸੀ ਨਾ, ਜਦੋਂ ਆਪਣਾ ਗੋਇਲ ਕੰਪਨੀ ਆਪਣਾ ਆਸ਼ਕ ਨੂੰ ਫਾਂਸੀ ਟੇਪ ਆਈ ਹੈ, ਉਹ ਗੀਤ ਸੀਗਾ ਆਪਣਾ ਕੁੜੀ ਗਰੀਬਾਂ ਦੀ।
ਹੂੰ।
ਉਦੋਂ ਨਾ ਮਤਲਬ ਕਿ ਹਿੱਟ ਸੀਗੇ ਆਪਣਾ ਬਾਈ ਮੇਜਰ ਰਾਜਸਥਾਨੀ ਤੇ ਬਾਈ ਲਾਭ ਹੀਰਾ।
ਹਾਂਜੀ ਹਾਂਜੀ।
ਟੇਪ ਜਦੋਂ ਪਹਿਲੀ ਕੱਢੀ ਉਹਨਾਂ ਨੇ ਦਸ ਪੰਦਰਾਂ ਹਜ਼ਾਰ ਕੈਸਟ ਕੱਢੀ ਸੀ ਮਾਰਕੀਟ 'ਚ।
ਹੂੰ। ਠੀਕ ਹੈ।
ਤੇ ਮੈਂ ਆਪਣਾ ਮਾਰਕੀਟ 'ਚ ਪੁੱਛਣ ਗਿਆ, ਪੁੱਛਿਆ ਮੈਂ ਕਿਹਾ ਬਾਈ ਟੇਪ, ਉਹ ਕਹਿੰਦਾ ਤੇਰੀ ਟੇਪ ਨਹੀਂ ਚੱਲਦੀ ਚੁੱਲਦੀ। ਤੇ ਕਹਿੰਦੇ ਵੀ ਮੇਜਰ ਰਾਜਸਥਾਨੀ ਹਿੱਟ ਤੇ ਆਪਣਾ ਬਾਈ ਦਵਿੰਦਰ ਕੋਹੀਨੂਰ, ਉਹ ਕਹਿੰਦੇ ਤੇਰੀ ਟੇਪ ਨਹੀਂ ਚੱਲਦੀ ਵੀ ਉਹ ਬਾਈ ਉਹ ਹਿੱਟ ਨੇ ਦੋਨੇ।
ਹਾਂਜੀ, ਕੋਹੀਨੂਰ, ਹਾਂਜੀ। ਹੂੰ। ਅੱਛਾ।
ਤੇ ਯਾਰ ਮੈਨੂੰ ਵੀ ਫੀਲ ਮੈਂ ਯਾਰ ਇਹਨੇ ਵੀ ਮਿਹਨਤ ਕੀਤੀ ਹੈ ਨਾ।
ਹਾਂ।
ਆਪਣਾ ਉਦੋਂ ਆਪਣਾ ਟੀਵੀ ਤੇ ਗਾਣਾ ਬਹੁਤ ਔਖਾ ਸੀ, ਦੂਰਦਰਸ਼ਨ ਤੇ ਪਹੁੰਚ ਕਰਨੀ ਬਹੁਤ ਵੱਡੀ ਔਖੀ ਸੀ।
ਟੀਵੀ ਤੇ ਆਉਣਾ, ਠੀਕ।
ਮੈਂ ਪਹਿਲਾਂ ਜਾ ਕੇ ਇੱਕ ਵਾਰੀ ਮੈਨੂੰ ਮੋੜਤਾ ਉਹਨਾਂ ਨੇ ਪੁੱਠਾ, ਉੱਥੇ ਗਏ ਅਸੀਂ, ਚਲੋ ਸਾਡੀ ਉੱਥੇ ਸੈਟਿੰਗ ਹੋ ਗਈ ਹੈ ਨਾ।
ਅੱਛਾ ਜੀ। ਹੂੰ ਹੂੰ
ਤੇ ਮੈਂ ਫਿਰ ਬਾਈ ਜੀ ਨਾਲ ਗੱਲ ਕੀਤੀ, ਭਿੰਦਰ ਬਾਈ ਨਾਲ।
ਹੂੰ ਹੂੰ
ਭਿੰਦਰ ਬਾਈ ਕਹਿੰਦਾ ਇਹ ਕਹਿੰਦੇ ਯਾਰ ਵੀ ਆਪਣੇ ਗੋਇਲ ਸਾਹਿਬ ਨਾਲ ਗੱਲ ਵੀ ਪੁੱਛਦੇ ਆ ਉਹਨਾਂ ਨੂੰ ਵੀ ਟੇਪ ਤਾਂ ਪਹਿਲਾਂ ਨਹੀਂ ਵਿਕੀ ਆਪਣੀ, ਦਸ ਹਜ਼ਾਰ ਕੱਢੀ ਹੈ ਮਾਰਕੀਟ 'ਚ।
ਹੂੰ। ਹਾਂ ਹਾਂ।
ਚਲੋ ਅਸੀਂ ਜੀ ਗੋਇਲ ਸਾਹਿਬ ਨੂੰ ਪੁੱਛਿਆ, ਗੋਇਲ ਸਾਹਿਬ ਕਹਿੰਦੇ ਬੇਟਾ ਵੀ ਪੈਸੇ ਵੀ ਹਜੇ ਲਾਉਣੇ ਔਖੇ ਆ, ਵੀ ਪੈਸੇ ਪੂਰੇ ਆਪਣਾ ਪਹਿਲਾਂ ਵਾਲੇ ਨਹੀਂ ਹੋਏ ਤਾਂ।
ਅੱਛਾ। ਹਾਂ ਹਾਂ, ਬਿਲਕੁਲ।
ਉਦੋਂ ਮੇਰਾ ਵਿਆਹ ਮੇਰਾ ਨਵਾਂ ਨਵਾਂ ਹੋਇਆ ਸੀ, ਉਹ ਕੁਛ ਪੈਸੇ ਮੈਨੂੰ ਵੀ ਵਾਈਫ ਨੇ ਦੇ ਦਿੱਤੇ ਪੰਜ ਸੱਤ ਹਜ਼ਾਰ ਰੁਪਈਆ, ਤੇ ਕੁਛ ਘਰੋਂ ਲੈ ਲਏ ਵੀ ਤੂੰ ਆਹ ਲੈ ਲੈ ਜੋ ਕੋਈ ਗੱਲ ਨਹੀਂ।
ਅੱਛਾ। ਹੂੰ ਹੂੰ।
ਉਹ ਜੀ ਅੱਠ ਸੱਤ ਅੱਠ ਹਜ਼ਾਰ ਰੁਪਈਆ ਮੇਰਾ ਖਰਚ ਹੋਇਆ ਸੀ ਉਦੋਂ।
ਅੱਛਾ।
ਉਹ ਗੀਤ ਮੈਂ ਉੱਥੇ ਗਾਇਆ ਜੀ ਰਾਤ ਨੂੰ ਉੱਥੇ। ਉਦੋਂ ਉਦੋਂ ਨਾ ਆਪਣਾ ਉਹ ਟੂ ਟਰੈਕ ਮਸ਼ੀਨ ਹੁੰਦੀ, ਪਹਿਲਾਂ ਗਾਉਣਾ ਪੈਂਦਾ ਫਿਰ ਵੀਡੀਓ ਹੁੰਦੀ।
ਠੀਕ ਹੈ। ਹੂੰ। ਅੱਛਾ।
ਉਹ ਟੂ ਟਰੈਕ ਇਹ ਹੁੰਦਾ ਸੀ ਵੀ ਜੇ ਤੁਸੀਂ ਲਾਸਟ ਤੇ ਵੀ ਗਲਤੀ ਹੋ ਗਈ ਸਾਰਾ ਗਾਣਾ ਦੁਬਾਰੇ ਗਾਉਣਾ।
ਹਾਂ, ਦੁਬਾਰੇ।
ਚਲੋ ਜੀ ਉਹ ਗੀਤ ਮੈਂ ਕੀਤਾ, ਜਿਹੜੀ ਰਾਤ ਗੀਤ ਆਉਣਾ ਸੀਗਾ ਉਹਦੇ ਸੁੱਖਾਂ ਸੁੱਖਾਂ ਬਹੁਤ ਸੁੱਖੀਆਂ, ਕਿਉਂਕਿ ਆਪਣੇ ਤੋਂ ਬਿਜਲੀ ਬਹੁਤ ਜਾਂਦੀ ਹੁੰਦੀ ਹਨਾ, ਲਾਈਟ ਬਹੁਤ ਜਾਂਦੀ ਹੁੰਦੀ।
ਹਾਂ। ਅੱਛਾ। ਅੱਛਾ।
ਬਹੁਤ ਏਰੀਏ 'ਚ ਆਪਣਾ ਸਹੀ ਹੈ।
ਅੱਛਾ, ਹਾਂ।
ਹਾਂ, ਤੇ ਮੈਂ ਬਾਈ ਸਾਰੇ ਜਿੰਨੇ ਜਿੰਨੇ ਬਾਬੇ ਸੀਗੇ, ਮੈਂ ਸੱਚਾ ਪਾਤਸ਼ਾਹ ਮੇਰਾ ਗੀਤ ਆ ਜੇ ਬਸ।
ਇਹ ਸਾਰੇ ਧਿਆਲੇ। ਅੱਛਾ।
ਤੇ ਬਾਈ ਜੀ ਗੱਲ ਇਹ ਹੈ ਵੀ ਉਸ ਰਾਤ ਗੀਤ ਆ ਗਿਆ ਮੇਰਾ ਉਹ, ਤੇ ਸਵੇਰ ਨੂੰ ਆਪਣੀ ਜ਼ਿੰਦਗੀ ਚੇਂਜ ਹੋ ਗਈ।
ਹਾਂਜੀ। ਉਹ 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 ਗੀਤ ਨੇ।
ਅੱਛਾ, ਫੇਰ ਬਦਲ ਗਈ ਹੈ।
ਮਤਲਬ ਉਸ ਤੋਂ ਬਾਅਦ ਆਪਣਾ ਆਪਣਾ ਮੋਲ ਦੇ ਆਰਡਰ ਆਪਣਾ ਆਰਡਰ ਆਉਣ ਲੱਗ ਗਏ ਕੈਸਟਾਂ ਦੇ ਨਾ।
ਠੀਕ ਹੈ।
ਫਿਰ ਮੈਨੂੰ ਬਾਈ ਜੀ ਘਰੋਂ ਲੈ ਕੇ ਗਏ ਇੰਦਰ ਬਾਈ ਜੀ, ਅਸੀਂ ਫਿਰ ਆਪ ਫੈਕਟਰੀ ਜਾ ਕੇ ਕੈਸਟਾਂ ਭਰੀਆਂ, ਮਾਲ ਆਪ ਭਰਿਆ, ਆਪ ਮੈਂ ਬਣਾਇਆ ਨਾਲ।
ਅੱਛਾ। ਅੱਛਾ। ਹਾਂ। ਆ ਬਣਾਇਆ।
ਹਾਂਜੀ,
ਉਹ ਇੱਕ ਇੱਕ ਗੀਤ ਨਾਲ ਚੇਂਜ ਕਰਤੀ ਸੀ ਜ਼ਿੰਦਗੀ ਜਮ।
ਇਹ ਕੀ ਆਉਂਦਾ ਮਤਲਬ ਇੱਥੇ ਤਾਂ ਫਿਰ
ਇੱਕ ਗੀਤ ਨੇ ਇੱਕ ਗੀਤ ਨੇ ਉਹ ਸੀਗਾ ਗੀਤ ਆਪਣਾ ਬਾਈ ਬਲਜਿੰਦਰ ਮਾਨ ਹੈ ਮੁੰਡਾ ਕੁੱਟ ਭਾਈ ਦਾ, ਜੇ ਕਹੋ ਤਾਂ ਦੋ ਬੋਲ ਦੇ ਮੈਂ ਸਾਂਝੀ ਕਰਾਂ।
ਹੂੰ ਹੂੰ ਹੂੰ।
ਆਓ, ਜ਼ਰੂਰ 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 ਜ਼ਰੂਰ।
ਜ਼ਰੂਰ ਜ਼ਰੂਰ, ਕਿਉਂ ਨਹੀਂ, ਕਿਉਂ ਨਹੀਂ, ਜ਼ਰੂਰ।
ਬੇ ਮੈਂ ਕੁੜੀ ਗਰੀਬਾਂ ਦੀ, ਬੇ ਮੈਂ ਕੁੜੀ ਗਰੀਬਾਂ ਦੀ, ਮੈਨੂੰ ਪਿਆਰ ਨਾ ਮੁੰਡਿਆ ਕਰ ਵੇ, ਬੇ ਤੂੰ ਪਾਸਾ ਵੱਟ ਜੇਗਾ, ਬੇ ਤੂੰ ਪਾਸਾ ਵੱਟ ਜੇਗਾ, ਦੇਖ ਸਾਡਾ ਕੱਚੀਆਂ ਇੱਟਾਂ ਦਾ ਘਰ ਵੇ, ਬੇ ਮੈਂ ਕੁੜੀ ਗਰੀਬਾਂ ਦੀ, ਮੈਨੂੰ ਪਿਆਰ ਨਾ ਮੁੰਡਿਆ ਕਰ ਵੇ।
ਕੀ ਬਾਤ।
ਆ ਗਈ ਸੀਗਾ ਜੀ ਇਹ ਆਪਣਾ ਸੀਗਾ ਉਹ ਪਹਿਲਾ ਨਾਂ ਸੀ ਆਪਣਾ ਆਸ਼ਕ ਨੂੰ ਫਾਂਸੀ, ਬਾਅਦ ਚ ਫਿਰ ਉਹ ਗੀਤ ਆ ਕੇ ਹਿੱਟ ਹੋ ਗਿਆ, ਫਿਰ ਨਾਂ ਚੇਂਜ ਕਰਤਾ ਸੀ
ਕਿਹੜੀ ਕਿਹੜੀ ਟੇਪ ਸੀ ਇਹ ਗੀਤ? ਹਾਂਜੀ ਹਾਂਜੀ।
ਫਿਰ ਨਾ ਹੀ ਰੱਖਤਾ।
ਕੁੜੀ ਗਰੀਬਾਂ ਦੀ।
ਇਹ ਫਿਰ ਇਹ ਕਿਵੇਂ ਡਿਸਾਈਡ ਕਰਿਆ ਵੀ ਜਿਵੇਂ ਤੁਸੀਂ ਕਿਹਾ ਵੀਡੀਓ ਇਸ ਇੱਕ ਗੀਤ ਦੀ ਕੀਤੀ ਸੀ?
ਅਸਲ ਗੀਤ ਨਾ ਇਹ ਥੋੜਾ ਜਿਹਾ ਆਪਣਾ ਸਾਹਿਤ ਗੀਤ ਸੀ,
ਠੀਕ ਹੈ।
ਠੀਕ।
ਬਾਈ ਜੀ ਕਹਿੰਦੇ ਪਹਿਲਾਂ ਵੀ ਆਹ ਗੀਤ ਗਾਈਏ ਆਪਾਂ
ਹੂੰ
ਹਾਂ,
ਤੇ ਅਗਲੇ ਫਿਰ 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 ਕਰ ਲਾਂਗੇ।
ਅੱਛਾ, ਮਤਲਬ ਤੁਹਾਡੀ ਵਾਈਫ ਦਾ ਤਾਂ ਫਿਰ ਸ਼ੁਰੂ ਤੋਂ ਹੀ ਵੱਡਾ ਯੋਗਦਾਨ ਰਿਹਾ, ਜਦੋਂ ਤੁਸੀਂ ਕਿਹਾ ਵੀ ਸੱਤ ਹਜ਼ਾਰ ਰੁਪਇਆ ਜਿੰਨਾ ਕੁ ਉਹਨਾਂ ਨੂੰ ਸੂਟਾਂ ਸਾਟਾਂ ਵਾਸਤੇ ਇਕੱਠਾ ਹੋਇਆ ਤੇ ਉਹਨਾਂ ਨੇ ਕੱਢ ਕੇ ਦੇਤਾ ਵੀ ਜਾ ਕਰਿਆ ਜਾ ਕੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ। ਉਹਦਾ ਮਸਲ ਵਿੱਚ ਹੁਣ ਵੀ ਮੈਂ ਤਾਂ ਹੀ ਬੈਠਾ ਇੱਥੇ ਬਾਈ,
ਹੂੰ
ਹੂੰ।
ਕਿਉਂਕਿ ਹੁਣ ਮੇਰੀ ਫੈਮਿਲੀ ਉੱਥੇ ਹੈ, ਬੱਚੇ ਉਹ ਆਪਣਾ ਉਹ ਦੇਖ ਰਹੀ ਸੰਭਾਲ ਰਹੀ ਹੈ
ਹੂੰ
ਬਿਲਕੁਲ।
ਹਨਾ, ਤੇ ਸਾਰਾ ਜਿਹੜਾ ਜਿਹੜਾ ਵੀ ਕੰਮ ਕਾਰ ਹੈ ਉਹ ਬੱਚੇ ਦੇਖ ਰਹੇ ਨੇ।
ਹੂੰ।
ਤੇ ਬਾਈ ਜਿਵੇਂ ਤੁਸੀਂ ਗੱਲ ਕੀਤੀ ਪਹਿਲੀ ਕੈਸਟ ਜਿਹੜੀ ਜਿਹੜੀ ਕਿ ਹਾਲਾਂਕਿ ਉਹ ਤੋਂ ਬਾਅਦ ਤੁਹਾਡਾ ਭਿੰਦਰ ਬਾਈ ਨਾਲ, ਉਹ ਕੈਸਟ ਕਿਹੜੇ ਸੰਨ ਚ ਕੀਤੀ ਤੁਸੀਂ?
ਹਾਂਜੀ, ਉਹ ਸੀ ਬਾਈ ਪਚਾਨਵੇਂ ਚ, ਪਚਾਨਵੇਂ ਚ।
ਪਚਾਨਵੇਂ ਚ, ਯਾਨੀ ਕਿ ਪਚਾਨਵੇਂ ਚ ਤੁਸੀਂ ਲਾਂਚ ਹੋ ਗਏ ਸੀ,
ਹਾਂ, ਪਚਾਨਵੇਂ ਚ ਮਤਲਬ ਕਿ ਲਾਂਚ ਹੋ ਕੇ ਆਪਣੇ ਹਿੱਟ ਹੋ ਗਿਆ ਸੀ ਮੈਂ।
ਹਿੱਟ ਹੋ ਗਏ, ਤੇ ਉਸ ਤੋਂ ਬਾਅਦ ਫਿਰ ਬਾਈ ਨਾਲ ਸੰਪਰਕ ਹੁੰਦਾ?
ਹਾਂਜੀ ਹਾਂ। ਨਹੀਂ, ਉਹ ਉਹ ਉਹੀ ਟੇਪ ਬਾਈ ਨਾਲ ਸੀ ਨਾ ਪਹਿਲੀ
ਹੂੰ
ਅੱਛਾ, ਜਿਹੜੀ ਉਸ ਤੋਂ ਪਹਿਲਾਂ ਤੁਸੀਂ ਜਿਹੜੇ ਦੋਸਤਾਂ ਨਾਲ ਕੱਢੀ ਸੀ।
ਪਹਿਲੀ ਟੇਪ ਤਾਂ ਉਹ, ਹਾਂ, ਉਹਦੀ ਆਪ ਉਹਦੇ ਨਾਲ ਮੇਰੀ ਥੋੜੀ ਪਛਾਣ ਜੀ ਬਣ ਗਈ।
ਹੂੰ
ਠੀਕ ਹੈ, ਜਿਵੇਂ ਹੁੰਦਾ ਵੀ ਆਪਾਂ ਲੈ ਕੇ ਜਾਣ ਜੋਗੇ ਹੋ ਗਏ, ਵੀ ਇੱਕ
ਠੀਕ ਹੈ, ਇਹ ਵਾਰ ਬਾਈ ਨਾਲ ਕੀਤੀ ਸੀ ਚਾਰ ਟੇਪਾਂ ਬਸ ਬਸ।
ਹੂੰ।
ਤਿਆਰ ਹੋ ਗਈ ਵੀ ਜ਼ਮੀਨ ਜੀ ਬਣ ਗਈ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਉਹ
ਅੱਛਾ, ਬਦਲਾਅ ਕੀ ਕੀ ਆਇਆ ਫਿਰ? ਜਿਵੇਂ ਤੁਸੀਂ ਕਿਹਾ ਵੀ ਇੱਕੋ ਰਾਤ ਦੇ ਵਿੱਚ ਚੇਂਜ ਹੋ ਗਿਆ ਹਰਦੇਵ ਮਾਹੀਨੰਗਲ।
ਬਦਲਾਅ ਬਾਈ ਦੱਸਦਾ ਫਿਰ ਕੀ ਹੋਇਆ ਨਾ, ਜਦੋਂ ਸੱਤ ਅੱਠ ਹਜ਼ਾਰ ਰੁਪਏ ਦੀ ਮੰਗ ਕੀਤੀ ਸੀ ਕੰਪਨੀ ਤੋਂ, ਫਿਰ ਮੈਨੂੰ ਗੋਇਲ ਸਾਹਿਬ ਆ ਗਏ ਤੋਂ ਹਿੱਟ ਹੋ ਗਈ ਟੇਪ ਨਾ, ਫਿਰ ਮੈਨੂੰ ਘਰੇ ਬਾਈ ਜੀ ਨਾਲ ਸੀ, ਮੈਨੂੰ ਲੱਖ ਰੁਪਇਆ ਕਿ ਹਾਂ ਲੱਖ ਰੁਪਇਆ ਮੈਨੂੰ ਉਸ ਦੇ ਘਰੇ ਦੇ ਕੇ, ਹਾਲਾਂਕਿ ਮੇਰਾ ਆਪਣਾ ਐਗਰੀਮੈਂਟ ਸੀ ਚਾਰ ਟੇਪਾਂ ਦਾ।
ਠੀਕ ਹੈ।
ਤੇ ਮੈਨੂੰ ਬਾਈ ਜੀ ਦੇ ਗੋਇਲ ਸਾਹਿਬ ਕਹਿੰਦੇ ਵੀ ਲੱਖ ਰੁਪਇਆ ਲੈ ਬੇਟਾ, ਵੀ ਵੀ ਆਪਣਾ ਗੱਡੀ ਲੈ ਲਓ।
ਅੱਛਾ, ਕੀ ਬਾਤ ਹੈ।
ਹਾਂ, ਫਿਰ ਅਸੀਂ ਕਾਰ ਲਈ, ਚਲੋ ਪਹਿਲੀ ਕਾਰ ਲਈ ਮੈਂ ਉਦੋਂ।
ਹਾਂ।
ਮੈਂ ਕਿਹਾ ਫਿਰ ਮੈਨੂੰ ਗੋਇਲ ਸਾਹਿਬ ਨੇ ਇਹ ਵੀ ਕਿਹਾ, ਕਹਿੰਦੇ ਬੇਟਾ ਵੀ ਤੈਨੂੰ ਆਪਣਾ ਆਪ ਆਫਰਾਂ ਬਹੁਤ ਆਉਣਗੀਆਂ, ਪਰ ਤੂੰ ਸਾਨੂੰ ਦੱਸ ਦੀ, ਹਨਾ।
ਹੂੰ ਹੂੰ। ਠੀਕ ਹੈ। ਹਾਂ।
ਪਰ ਚਾਰ ਟੇਪਾਂ ਮੈਂ ਕੀਤੀਆਂ ਪੂਰੀਆਂ ਬਾਈ ਨਾਲ, ਉਹ ਆਸ਼ਿਕ ਨੂੰ ਫਾਂਸੀ, ਵੱਡੀ ਭਾਬੀ, ਮਾਂ ਵਰਗੀ, ਦਿਲ ਦੀ ਗੱਲ ਤੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਚਾਰ ਟੇਪਾਂ ਸੀਗੀਆਂ ਉਦੋਂ।
ਹੂੰ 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 ਹੂੰ। ਬਾਈ ਬਾਈ ਇਹ ਜ਼ਰੂਰ ਹੋ ਜੇ ਮਾਹੀ ਚਾਹੁੰਦਾ ਕਿਸੇ ਇਹ ਤਾਂ।
ਮਾਹੀ ਚਾਹੁੰਦਾ ਕਿਸੇ ਹੋਰ ਨੂੰ।
ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ। ਮੇਰੀ ਨੇੜੇ ਹੋ ਕੇ ਸੁਣ ਲੈ ਤੂੰ ਗੱਲ ਵੇ, ਰੋਂਦੀ ਸਹੁਰਿਆਂ ਤੋਂ ਆਈ ਆਂ ਮੈਂ ਕੱਲ ਵੇ। ਹਾਲ ਦਿਲ ਦਾ ਸੁਣਾਉਣਾ ਸਾਰਾ ਖੋਲ ਕੇ ਵੇ, ਮੈਂ ਤਾਂ ਮੇਰੇ ਚਿੱਤ ਚੋਰ ਨੂੰ, ਜਿਵੇਂ ਤੈਨੂੰ ਬੇ ਮੈਂ ਚਾਹੁੰਦੀ ਡੁੱਬ ਜਾਣਿਆ, ਬੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ। ਜਿਵੇਂ ਤੈਨੂੰ ਬੇ ਮੈਂ ਚਾਹੁੰਦੀ ਡੁੱਬ ਜਾਣਿਆ, ਬੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ, ਬੇ ਮਾਹੀ ਚਾਹੁੰਦਾ ਕਿਸੇ ਹੋਰ ਨੂੰ।
ਕੀ ਕੀ ਬਾਤ ਹੈ।
ਫਿਰ ਇਸ ਕੈਸਟ ਦਾ ਜਮਾ ਆਪਣਾ ਸਿਰੇ ਲਾਤਾ।
ਇਹ ਤਾਂ ਬਹੁਤ।
ਹੂੰ।
ਮੈਂ ਅਠਾਨਵੇਂ ਦੀ ਸਭ ਤੋਂ ਵੱਧ ਸੇਲ ਹੋਈ ਬੇਟੇ ਪਏ, ਸਭ ਤੋਂ ਵੱਧ ਪੰਜਾਬ ਦੀਆਂ ਟੇਪਾਂ 'ਚ।
ਅੱਛਾ, ਅਠਾਨਵੇਂ ਦੀ।
ਫਿਰ ਮੈਨੂੰ ਇਸ ਇਸ ਸਟੇਜ ਦੇ ਬਦਲੇ 'ਚ ਮੈਨੂੰ ਫਿਰ ਉੱਥੇ ਮੇਰੇ ਕੋਟਲੇ ਜਵਾਲਾ ਜੱਟ ਯਾਦ ਕਰੀ ਮੇਲੇ ਤੇ ਮੈਨੂੰ ਆਪਣਾ ਸਨਮਾਨਿਤ ਕੀਤਾ ਗਿਆ, ਗੱਡੀ ਦਿੱਤੀ ਨਵੀਂ ਆਪਣਾ ਸਟੀਮ ਕਾਰ, ਤੇ ਬਾਈ ਗੁਰਦਾਸ ਮਾਨ ਸਾਹਿਬ ਨੇ ਮੈਨੂੰ ਚਾਬੀ ਫੜਾਈ ਉਹਦੀ ਉਦੋਂ।
ਅੱਛਾ, ਕਾਰ ਦਿੱਤੀ ਸੀ। ਕੀ
ਅੱਛਾ,
ਹਾਂ, ਉਹ ਬਹੁਤ ਵੱਡੀ ਮੂਵਮੈਂਟ ਸੀ।
ਬਾਤ ਹੈ। ਹੂੰ
ਤੇ ਪਰ ਉਹ ਇਹ ਵੀ ਉਦੋਂ ਜਿਵੇਂ ਦੋ ਤਿੰਨ ਸਾਲਾਂ 'ਚ ਮਤਲਬ ਕਿ ਬਹੁਤ ਹਾਈਪ ਹੋ ਗਈ ਸੀ, ਤੇ ਕੰਪਨੀਆਂ ਜਿਵੇਂ ਵੀਹ ਵੀਹ ਤੀਹ ਤੀਹ ਲੱਖ ਰੁਪਏ ਲੈ ਕੇ ਮਗਰ ਸ਼ੁਰੂ ਹੋ ਗਏ ਸੀਗੇ।
ਹੂੰ। ਅੱਛਾ, ਆਉਣੇ ਸ਼ੁਰੂ ਹੋ ਗਏ ਸੀ।
ਤੇ ਪਰ ਫਿਰ ਮੈਂ ਫਿਰ ਮੈਂ ਨਾ ਆਪਦੇ ਆਪਣਾ ਆਪਣਾ ਗੱਲ ਕੀਤੀ ਉਦੋਂ, ਮੈਂ ਯਾਰ ਵੀ ਉਹੀ ਮਾਹੀਨੰਗਲ ਰਹੀ ਜਿਹੜਾ ਪਹਿਲਾਂ ਸੀਗਾ, ਵੀ ਸ਼ੋਫ ਨਹੀਂ ਕਰਨੀ ਬਾਹਲੀ, ਉਹ ਨਹੀਂ ਕੀਤੀ ਹੁਣ ਤੱਕ।
ਜੀ ਜੀ।
ਮਤਲਬ ਬਹੁਤ ਕੁਝ ਵੀ ਵੇਖਿਆ, ਮਤਲਬ ਡਾਊਨਫਾਲ ਵੀ ਦੇਖਿਆ ਤੇ
ਅੱਛਾ। ਹਾਂ ਹਾਂ।
ਚੜਾਈ ਵੀ ਦੇਖੀ,
ਚੜ੍ਹਾਈ ਵੀ ਦੇਖੀ, ਪਰ ਉਵੇਂ ਹੀ ਰਹੇ ਆ ਬਸ ਜਿਵੇਂ
ਅੱਛਾ, ਇਹ ਆਪਦੇ ਆਪ ਨੂੰ ਗੱਲ ਕਹਿਤੀ ਸੀ ਬਈ ਕਿਤੇ ਇਹ ਨਾ ਹੋਵੇ ਵੀ ਜੇ ਅੱਜ ਨਾਮ ਆ ਤਾਂ ਵੀ ਆਪਦੇ ਆਪ ਨੂੰ ਬਹੁਤ ਵੱਡਾ ਸਮ।
ਪਹਿਲੇ ਕਹਿੰਦੇ ਸੀ ਮੈਂ। ਅਸੀਂ ਬਾਈ ਸਾਡਾ ਦੁਬਾਰੇ ਜੁੜਨ ਦਾ ਕਾਰਨ ਵੀ ਇਹੀ ਹੈ, ਪਿੰਗੀ ਧਾਲੀਵਾਲ ਬਾਈ, ਬਾਈ ਭਿੰਦਰ ਬਾਈ, ਪੁਰਾਣੀ ਟੀਮ ਆ।
ਹੂੰ। ਹੂੰ।
ਇਹ ਇਕੱਲੇ ਇਹ ਨਹੀਂ, ਜਿੰਨੇ ਕੰਪਨੀ ਪੁਰਾਣੀਆਂ ਉਹਨਾਂ ਹੁਣ ਵੀ ਉਹ ਆਪਣਾ ਉਨਾ ਹੀ ਪਿਆਰ ਹੈ।
ਹੂੰ। ਹੂੰ।
ਮੰਨ ਲਾ ਇੱਥੇ ਆਪਣਾ ਪ੍ਰਿਆ ਬਾਸਾ ਸਾਹਿਬ ਦੀ ਪ੍ਰਿਆ ਕੰਪਨੀ ਵਾਲੇ, ਗੋਇਲ ਸਾਹਿਬ ਹੋ ਗਏ, ਜਾਂ ਆਪਣਾ ਪੈਲ ਕੰਪਨੀ ਵਾਲੇ ਆ, ਜਾਂ ਫਾਈਨ ਟੱਚ ਵਾਲੇ, ਸਾਰੇ ਜਿੰਨੇ ਬੰਦੇ ਹੈਗੇ ਆਪਣਾ ਉਹੀ ਪਿਆਰ ਹੈ, ਮਤਲਬ ਆਪਾਂ ਪਹਿਲਾਂ ਵਾਲਾ ਹੁਣ ਵੀ।
ਹੂੰ। ਹੂੰ।
ਬਾਈ ਫੇਮਸ ਜਿਵੇਂ ਤੁਸੀਂ ਕਿਹਾ ਵੀ ਆ- ਆਪਦੇ ਆਪ ਨੂੰ ਸਮਝਾ, ਪਰ ਉਸ ਸਮੇਂ ਜਦੋਂ ਫੇਮ ਮਿਲਦੀ ਆ ਸਾਰੇ ਪਾਸਿਓਂ, ਜੋ ਮਤਲਬ ਚੜ੍ਹਾਈ ਹੁੰਦੀ ਹੈ ਬੰਦੇ ਦੀ, ਉਦੋਂ ਕੰਟਰੋਲ ਕਰਨਾ ਕਿੰਨਾ ਕੁ ਔਖਾ ਹੁੰਦਾ?
ਹੂੰ।
ਫਿਰ ਐਂ ਆ ਬਈ ਅਸਲ ਵਿੱਚ ਠੋਕਰਾਂ ਪਹਿਲਾਂ ਖਾਧੀਆਂ ਬਹੁਤ, ਤੇ ਪਤਾ ਸੀਗਾ ਵੀ ਯਾਰ ਬੇ ਸੂਰਜ ਨੇ ਚੜ੍ਹਨਾ ਤਾਂ ਛਿਪਣਾ ਵੀ ਹੈ, ਹਨਾ।
ਬਿਲਕੁਲ ਬਿਲਕੁਲ।
ਤੇ ਇਹ ਤਾਂ ਪਤਾ ਹੀ ਆਪਾਂ ਨੂੰ ਵੀ ਹੁਣ ਮੈਂ ਤਾਂ ਹੁਣ ਸਮਾਂ ਜਿਹੜੇ ਨਵੇਂ ਮੁੰਡੇ ਨੂੰ ਕਹਿਣਾ ਹੁੰਦਾ, ਜਿਹੜੇ ਨਵੇਂ ਅੱਜ ਦੇ ਹਿੱਟ ਸਿੰਗਰ ਨੇ, ਦੋ ਚਾਰ ਮੈਨੂੰ ਵੀ ਜਾਣਦੇ ਆ ਵੀ ਯਾਰ ਆਹ ਐਨਕਾਂ ਊਣਕਾਂ ਵੀ ਆਪਦੇ ਬੰਦਿਆਂ ਨੂੰ, ਜਿਹੜੇ ਆਪ ਤੁਹਾਡੇ ਆਪਦੇ ਭਰਾ ਨੇ, ਉਹਨਾਂ 'ਚ ਨਾ ਵੀ ਐਂ ਬਣ ਕੇ ਜਾਇਆ ਕਰੋ ਵੀ ਅਸੀਂ ਬਾਹਲੇ ਵੱਡੇ ਕਲਾਕਾਰ ਹਾਂ, ਜਾਂ ਅ, ਉਹ ਕੋਈ ਇੱਕ ਦਿਨ ਥੱਲੇ ਤਾਂ ਆਉਣਾ ਹੀ ਹੈ, ਹਨਾ।
ਹੂੰ। ਹੂੰ। ਬਿਲਕੁਲ। ਹਾਂ। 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 ਬਿਲਕੁਲ।
ਹੂੰ, ਇਹ ਕੁਦਰਤ ਦਾ ਨਹੀਂ ਮੈਂ
ਹਾਂ, ਤੇ ਅੱਜ ਹਿੱਟ ਤੁਸੀਂ ਉਹਨਾਂ ਨੂੰ ਬ- ਬੁਲਾ ਨਹੀਂ ਰਹੇ, ਤੇ ਕੱਲ ਨੂੰ ਜੋ ਤੁਹਾਡੇ ਕੋਲ ਉਹ ਨਾ ਰਹੇ ਜਿਹੜੇ ਹਿੱਟ ਹੋਣ ਤੋਂ ਬਾਅਦ ਤੁਹਾਨੂੰ ਮਿਲੇ ਨੇ, ਫਿਰ ਉਹੀ ਕੰਮ ਆਉਣਗੇ ਪੁਰਾਣੇ, ਹਨਾ।
ਹੂੰ। ਬਿਲਕੁਲ। ਹੂੰ।
ਉਹ ਤਾਂ ਬਾਈ ਸਹੀ ਗੱਲ ਆ। ਉਹ ਜਿਹੜੇ ਹਿੱਟ ਹੋਣ ਤੋਂ ਪਹਿਲਾਂ ਜਿੰਨਾ ਮਤਲਬ ਇੱਕ ਮੈਨੂੰ ਨਾ ਕਿਸੇ ਨੇ ਗੱਲ ਕੀਤੀ, ਉਹ ਕਹਿੰਦਾ ਵੀ ਜਿਹਦਾ ਮੇਰੇ ਕੋਲੇ ਅੱਜ ਮੋਬਾ- ਜਿਹਦੇ ਮੋਬਾਈਲ 'ਚ ਮੇਰਾ ਅੱਜ ਨੰਬਰ ਸੇਵ ਹੈ, ਜਦੋਂ ਮੈਂ ਕਹਿੰਦਾ ਕੁਝ ਵੀ ਨਹੀਂ, ਤੇ ਜਦੋਂ ਕੁਝ ਬਣ ਗਿਆ ਕਹਿੰਦਾ ਉਦੋਂ ਬਾਅਦ ਤਾਂ ਸੱਚ ਬੜਿਆਂ ਦੇ ਮੋਬਾਈਲ ਸੇਵ ਹੋ ਜਾਣਾ, ਪਰ ਜਿਨ੍ਹਾਂ ਦੇ ਅੱਜ ਸੇਵ ਹੈ ਕਹਿੰਦਾ ਬੰਦੇ ਉਹੀ ਹੈ, ਕਹਿੰਦਾ ਨਾਲ ਇਹਨਾਂ ਨੇ ਖੜਨਾ ਹੈਗਾ।
ਹੂੰ ਹੂੰ ਬਿਲਕੁਲ ਬਾਈ। ਹੁਣ ਹਾਂ ਸਰਕਲ ਮੇਰਾ ਵੀ ਸਰਕਲ ਜਿਹੜਾ ਪੁਰਾਣਾ ਸਰਕਲ ਹੈ ਗੁਰੂ ਕਾਸ਼ੀ ਕਾਲਜ ਵਾਲਾ, ਉਹ ਸਾਰੇ ਮਿੱਤਰ ਉਹੀ ਮੇਰੇ ਹੁਣ ਵੀ ਉਹੀ ਨੇ ਸਾਰੇ, ਬਸ ਸਾਰੇ ਭਰਾ ਉਹੀ ਨੇ।
ਹੂੰ। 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 ਅੱਛਾ, ਇੱਕ ਚੀਜ਼ ਦੱਸਿਓ, ਜਿਵੇਂ ਤੁਸੀਂ ਕਿਹਾ ਕਿ ਉਸ ਗੀਤ ਨੇ ਬੜਾ ਕੁਝ ਕਰਵਾਤਾ ਸੀ, ਚਰਚਾ ਕਰਵਾਤੀ ਸੀ, ਫਿਰ ਉਸ ਬਾਪੂ ਨੂੰ ਕਿੰਨੀ ਕੁ ਖੁਸ਼ੀ ਹੋਈ ਸੀ ਜਿਹੜੇ ਬਾਪੂ ਨੇ ਬਾਜਾ ਲੈ ਕੇ ਦਿੱਤਾ ਵੀ ਜਦੋਂ ਹਰਦੇਵ ਮਾਹੀਨੰਗਲ?
ਹਾਂਜੀ। ਹੂੰ ਬਹੁਤ ਜ਼ਿਆਦਾ। ਫਿਰ ਤਾਂ ਬਾਪੂ ਜੀ ਫਿਰ ਤਾਂ ਮਤਲਬ ਕਿ ਅਹ, ਮੈਨੂੰ ਮਿਲਦੇ ਹੁੰਦੇ ਜਾਂ ਮੈਂ ਪਿੰਡ ਜਾਂਦਾ ਜਾਂ ਮੈਨੂੰ ਸੁਨੇਹਾ ਭੇਜਦੇ ਵੀ ਵੀ ਫਲਾਣੇ ਥਾਂ ਤੇ ਵੀ ਦੋ ਤਿੰਨ ਕਿੱਲੇ ਜ਼ਮੀਨ ਪਈਏ, ਚਾਰ ਕਿੱਲੇ ਪਈਏ, ਜਾਂ ਸੌਦਾ ਕਰ ਲਈਏ, ਲਈ ਵੀ ਲਈ ਵੀ ਮਤਲਬ ਉਹਨਾਂ ਉਹਨਾਂ ਦੇ ਕਹਿਣ ਤੇ ਤੇ ਜਿੰਨੇ ਕੁ ਜੋਗਰੇ ਸੀ ਮਤਲਬ, ਹਾਂ ਮਤਲਬ ਖੁਸ਼ੀ ਹੋਈ ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਉਹਨਾਂ ਨੂੰ ਸਾਰੇ ਸਾਰੀ ਫੈਮਿਲੀ ਨਹੀਂ ਹੋਈ, ਪਰਿਵਾਰ ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਹੋਈ, ਚਾਅ ਹੋਇਆ ਇੱਕ।
ਹਾਂ। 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 ਅੱਛਾ, ਠੀਕ ਹੈ। ਹੂੰ ਹੂੰ ਹੂੰ। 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 ਅੱਛਾ, ਜਿਹੜੀ ਹੁਣ ਜਿਵੇਂ ਤੁਸੀਂ ਉਦਾਸ ਗੀਤ ਅਹ, ਕਰਦੇ ਸੀ, ਬਹੁਤ ਜ਼ਿਆਦਾ ਉਦਾਸ ਹੋਏ ਕਰ ਕੀ ਕਰੇ ਨੇ ਨਾ, ਉਸ ਉਹਨਾਂ ਵੇਲਿਆਂ ਦੇ ਵਿੱਚ ਜਿਵੇਂ ਤੁਸੀਂ ਕਿਹਾ ਅਹ, ਕੋਹੀਨੂਰ ਸਾਹਿਬ, ਮੇਜਰ ਰਾਜਸਥਾਨੀ, ਇਹ ਹਿੱਟ ਸੀ, ਇਹ ਚੀਜ਼ ਦਾ ਤਾਂ ਨਹੀਂ ਰਿਸਕ ਰਹਿੰਦਾ ਸੀ ਵੀ ਯਾਰ ਐਡੇ ਹਿੱਟ ਕਲਾਕਾਰ ਚੱਲ ਰਹੇ ਆ, ਮੇਰੇ ਉਦਾਸ ਨੂੰ ਲੋਕ ਸੁਣਨਗੇ ਜਾਂ ਨਹੀਂ ਸੁਣਨਗੇ, ਇਹ ਚੀਜ਼ ਰਹਿੰਦੀ ਸੀ ਦਿਮਾਗ ਦੇ ਵਿੱਚ?
ਹੂੰ ਹਾਂਜੀ। ਅਸਲ ਵਿੱਚ ਨਾ ਬਾਈ ਅਹ ਜਦੋਂ ਬਾਈ ਦੀ ਟੀਮ 'ਚ ਸ਼ਾਮਲ ਹੋਇਆ ਮੈਂ, ਭਿੰਦਰ ਦਾ ਬਾਈ, ਤੇ ਬਾਈ ਨੂੰ ਇੰਨੀ ਕੁ ਸੈਂਸ ਸੀਗੀ ਵੀ ਵੀ ਕਿਹੜੇ ਕਲਾਕਾਰ ਤੋਂ ਕਿਹੋ ਜਿਹੇ ਗਾਣੇ ਗ- ਗਵਾਉਣੇ ਆ, ਕਿਹੋ ਜਿਹਾ ਵੋਕਲ ਗਲਾ ਹੈ, ਹਨਾ।
ਹੂੰ। ਹੂੰ। ਹੂੰ।
ਤੇ ਉਹ ਬਾਬੇ ਦੀ ਕਿਰਪਾ ਇਹ ਜਿਹੀ ਮਤਲਬ ਕਿ ਦੋ ਹਿੱਟ ਕਲਾਕਾਰਾਂ ਦੇ ਵਿਚਾਲ ਦੀ ਲੰਘਿਆ ਉਦੋਂ ਮੈਂ ਮਤਲਬ ਕਿ, ਹਨਾ।
ਹਾਂ ਬਿਲਕੁਲ ਬਿਲਕੁਲ।
ਤੇ ਕੁਛ ਫਿਰ ਬਾਈ ਜਦੋਂ ਮਾਲਕ ਨਾਲ ਹੋਵੇ ਨਾ, ਮਿਹਨਤ ਸੀਗੀ, ਟੀਮ ਵਰਕ ਸੀ, ਸੱਚੀ ਨੀਤ ਨਾਲ ਮਿਹਨਤ ਹੋਈ ਸੀਗੀ, ਤੇ ਉਹ ਮਾ- ਬਾਬਾ ਨਾਲ ਸੀ, ਫਿਰ ਆਪੀ ਬਸ ਸਾਰਾ ਕੁਝ ਵਧੀਆ ਹੋ ਗਿਆ।
ਹੂੰ। ਹੂੰ। ਅ, ਪ- ਭਿੰਦਰ ਬਾਈ ਵੀ ਉਹ ਦੱਸਦੇ ਸੀ ਨਾ, ਜਿਵੇਂ ਉਦੋਂ ਇਕੱਠੇ ਹੁੰਦੇ ਸੀ, ਮਤਲਬ ਬਾਈ ਧਰਮਪ੍ਰੀਤ, ਤੁਸੀਂ ਹੋ ਗਏ।
ਹਾਂਜੀ ਹਾਂਜੀ, ਧਰਮ ਨੂੰ ਮੈਂ ਹੀ ਲੈ ਕੇ ਆਇਆ ਸੀ।
ਅੱਛਾ, ਧਰਮਪ੍ਰੀਤ ਨੂੰ ਤੁਸੀਂ।
ਧਰਮਪ੍ਰੀਤ ਨੂੰ ਬਾਈ ਨਾਲ ਆਪਣਾ ਮੈਂ ਹੀ ਮਿਲਾਇਆ ਸੀ, ਮੈਂ ਹੀ ਮਿਲਾਇਆ ਸੀ
ਅੱਛਾ, ਤੁਸੀਂ ਮਿਲਾਇਆ ਸੀ। ਧਰਮਪ੍ਰੀਤ ਨਾਲ ਫਿਰ ਮੁਲਾਕਾਤ ਤੁਹਾਡੀ ਕਿਵੇਂ ਹੋਈ?
ਧਰਮਪ੍ਰੀਤ ਨਾਲ। ਐਕਚੁਅਲੀ ਮੇਰੀ ਅਹ, ਸਾਡਾ ਬਹੁਤ ਪੁਰਾਣਾ ਸਰਕਲ ਹੈ, ਰਿਸ਼ਤੇਦਾਰੀ ਵੀ ਹੈ ਬਾਈ ਬੇਕਰ ਧਾਲੀਵਾਲ ਜੀ, ਉਹਨਾਂ ਦੇ ਅੱਗੇ ਧਰਮਪ੍ਰੀਤ ਆਪਣਾ ਅਹ, ਮਾਮੇ ਦਾ ਬੇਟਾ, ਜਦੋਂ ਮੈਂ ਅਖਾੜੇ ਲਾਉਂਦਾ ਸੀ ਉਦੋਂ ਧਰਮਾ ਵਿੱਚ ਆ ਕੇ ਕਈ ਵਾਰੀ ਗ- ਗਾਉਂਦਾ ਵੀ ਸੀਗਾ, ਵੀ ਇੱਕ ਦੋ ਗੀਤ ਗਾਉਂਦੇ ਗਾਉਣੇ ਹੁੰਦੇ।
ਠੀਕ ਹੈ ਜੀ। ਹੂੰ। ਅੱਛਾ ਅੱਛਾ, ਠੀਕ ਹੈ,
ਫਿਰ ਜਦੋਂ ਮੇਰੀ ਟੇਪ ਆ ਗਈ ਸੀ, ਪਹਿਲੀ ਹਿੱਟ ਹੋ ਗਈ ਸੀ, ਫਿਰ ਮੈਨੂੰ ਬਾਈ ਜੀ ਮੇਰੇ ਕੋਲ ਲੈ ਕੇ ਆ ਗਏ ਸੀ ਬਿੱਕਰ ਬਾਈ ਤੋਂ- ਤੋਂ- ਉਹਨੂੰ, ਤੇ ਮੈਨੂੰ ਕਹਿੰਦੇ ਵੀ ਇਹਦੇ ਬਾਈ ਨਾਲ ਗੱਲ ਕਰਾ।
ਠੀਕ ਠੀਕ ਹੈ। ਹੂੰ
ਫਿਰ ਬਾਈ ਨਾਲ ਮੈਂ ਕੋਲੇ ਲੈ- ਲੈ- ਆਪਣਾ ਲੈ ਕੇ ਗਿਆ ਉਹਨੂੰ, ਧਰਮੇ ਦੀ ਗੱਲ ਕਰਾਈ।
ਹੂੰ ਹੂੰ ਹੂੰ
ਧਰਮ ਨੇ ਸੰਘਰਸ਼ ਬਹੁਤ ਕੀਤਾ ਤੇ ਧਰਮ ਨੂੰ ਫਿਰ ਬਾਈ ਨੇ ਸੁਣਿਆ, ਫਿਰ ਬਾਈ ਕਹਿੰਦਾ ਠੀਕ ਆ, ਕੋਈ ਗੱਲ ਨਹੀਂ।
ਹੂੰ ਹੂੰ।